ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਅੱਜ ਦੇ ਬਲੌਗ 'ਚ। ਜੈ ਰਾਜਾ ਸਾਹਿਬ ਜੀ ਦੀ। ਪਹੁੰਚ ਗਏ ਆ ਜੀ ਆਪਾਂ ਰਾਜਾ ਸਾਹਿਬ ਜੀ ਦੇ। ਤਰੀਕ ਹੈ ਅੱਜ 2 November 2025, ਦਿਨ ਆ ਐਤਵਾਰ। 4 ਵੱਜ ਕੇ 35 ਮਿੰਟ ਹੋ ਗਏ ਆ ਸਵੇਰ ਦੇ। ਰਾਜਾ ਸਾਹਿਬ ਜੀ ਸਾਰੇ ਵੀਡੀਓ ਦੇਖਣ ਵਾਲਿਆਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ। ਬਹੁਤ ਵਧੀਆ ਮੌਸਮ ਆ ਹੁਣ ਹੋਏ ਆ। ਤੇ ਆਜੋ ਜੀ, ਕਰਦੇ ਆ ਦਰਸ਼ਨ ਰਾਜਾ ਸਾਹਿਬ ਜੀ ਦੇ ਦਰਬਾਰ ਦੇ।
ਕਬੀਰ ਰੋੜਾ ਹੁਆ ਤਾਂ ਕਿਆ ਪਿਆ, ਪਾਖੀ ਕੋ ਦੁਖ ਦੀ ਦੋ ਕਬੀਰ ਖੇਤੋਂ ਕਿਆ ਪਿਆ, ਚੋਟ ਲਗੇ ਅੰਗ।
ਪਾਲਾ ਪਾਲਾ ਲਾ ਦੇ।
ਹਰ ਜਨ ਐਸਾ ਚਾਹੀਐ।
ਹਵਾ ਨਹੀਂ ਚੱਲਦੀ ਸੀ ਅੱਜ, ਠੰਡ ਹੈ ਨਹੀਂ ਸੀ। ਕਈ ਵੇਲੇ ਹਵਾ ਚੱਲਦੀ ਤਾਂ ਨਾ ਠੰਡ ਬਹੁਤ ਹੋ ਜਾਂਦੀ ਆ ਹੁਣ ਮਾੜੀ ਮਾੜੀ।
ਰਾਜਾ ਬਲੀ ਕਰੋ ਜੀ ਭਲੀ।
ਆ ਜਿਹੜੀਆਂ ਹਨਾ ਆਵਾਜ਼ਾਂ ਆਉਂਦੀਆਂ ਦਰਵੇਸ਼ਾਂ ਦੀਆਂ, ਇਹ ਸਵੇਰੇ ਸਵੇਰੇ ਬਹੁਤ ਸੋਹਣੀਆਂ ਲੱਗਦੀਆਂ ਇੱਥੇ। ਆਪਸ ਵਿੱਚ ਹੀ ਲੱਗੇ ਰਹਿੰਦੇ ਆ। ਪਿਛਲੀ ਵਾਰ ਮੈਂ ਥੋੜ੍ਹਾ ਲੇਟ ਹੋ ਗਿਆ ਸੀ। ਲੇਟ ਤਾਂ ਹੋਏ ਸੀ ਵੀ ਉੱਥੇ ਕੀਰਤਨ ਦਰਬਾਰ ਚੱਲਦਾ ਹੈ ਨਵੇਂ ਸ਼ਹਿਰ, ਤਾਂ ਕਰਕੇ ਰਾਤ ਨੂੰ ਫਿਰ ਉੱਧਰ ਜਾਂਦੇ ਰਹੇ ਸੀ। ਮੈਂ ਅੱਗੇ ਵੀ ਇੱਕ ਦੋ ਵਾਰ ਦੱਸਿਆ ਵੀ ਜਿਹੜਾ ਅਰਲੀ ਵਾਲਾ ਸਕੂਨ ਆ ਨਾ ਇੱਥੇ, ਉਹ ਫਿਰ ਪੂਰੀ ਵੀਕ ਨਹੀਂ ਮਿਲਦਾ ਆਪਾਂ ਨੂੰ। ਰਾਜਾ ਬਲੀ ਸਾਰੇ ਦੇਖਣ ਵਾਲਿਆਂ ਦੀਆਂ ਹਾਜ਼ਰੀਆਂ ਲਵਾਉਣ ਜੀ ਆਪਣੇ ਦਰ ਤੇ। ਨਾ ਦੇਖੋ, ਏਦਾਂ ਇਕੱਠੇ ਹੋ ਕੇ ਲੱਗੇ ਹੋਏ ਰਾਜਾ। ਪਿਛਲੀ ਵਾਰ ਜਦੋਂ ਹਨਾ ਇੱਧਰ ਮੱਥਾ ਟੇਕਣ ਆਏ ਸੀ ਤਾਂ ਲਾਈਨਾਂ ਬਹੁਤ ਲੱਗੀਆਂ ਸੀ, ਫਿਰ ਮੈਂ ਤਾਂ ਨਹੀਂ ਸੀ ਵੀਡੀਓ ਬਣਾਈ ਹਨਾ, ਕਰਕੇ ਥੱਲਿਓਂ ਹੀ ਲਾਈਨਾਂ ਲੱਗ ਜਾਂਦੀਆਂ ਹੋਰ 1 ਘੰਟੇ ਬਾਅਦ ਮੱਥਾ ਟੇਕਣ ਨੂੰ।
ਆਪ ਛੱਡ ਸਦਾਇ ਪਰਣੀ, ਗੁਰਮੁਖ ਅਵਰ ਨ ਜਾਣੀ ਕੋਇ। ਕਹੈ ਨਾਨਕ ਸੁਣ ਸੰਤੋ ਸੋ ਸਤਸੰਗ ਹੋਇ, ਜੇ ਕੋ ਗੁਰ ਤੇ ਬੇਮੁਖ ਹੋਵੇ, ਬਿਨ ਸਤਿਗੁਰ ਮੁਖ ਨਾ ਪਾਇ। ਆਪਿ ਹੁਕਮ ਗੁਰ ਤਾ ਹੁਕਮ ਕਰਤਾ ਵੇਖੀ ਹੁਕਮ ਕਿਸੀ ਬੁਝਾਈ, ਤੂੜੀ ਕੰਜਨ ਹੋਵੇ ਮੁਖ ਸੁਖ ਮਨ ਸਾਈ। ਗੁਰਮੁਖ ਸਮਾਪਤ ਕਰੇ ਸੋ ਇਕ ਸੋ ਲਿਵ ਲਾਈ। ਕਹੈ ਨਾਨਕ ਆਪ ਕਰਤਾ ਆਪੇ ਹੁਕਮ ਬੁਝਾਈ, ਸਮੁ ਸਤਿ ਮਨ ਪਾਪ ਵਿਚਾ ਤਤੇ ਸਾ ਨ ਜਾਣੈ ਤਤੇ, ਸਾ ਨ ਜਾਣੈ ਗੁਰੂ ਬਾਝਾ ਤਤੇ, ਸਾ ਨ ਜਾਣੈ ਤੇਹੀ ਗੁਣੀ ਸੰਸਾਰ ਪਰਮ ਸੁੱਤਾ। ਸੁਤਿਆ ਰੈਣ ਬਿਹਾਣੀ ਗੁਰ ਕਿਰਪਾ ਤੇ ਸੇ ਜਨ ਜਾਗੇ, ਬਿਨ ਹਰ ਮਨਸਿਆ ਬੋਲੇ ਅੰਮ੍ਰਿਤ ਬਾਣੀ। ਕਹੈ ਨਾਨਕ ਸੋ ਤਤ ਪਾਇ ਜਿਸ ਨਾਮ ਲਾਗੀ।
ਲੱਗ ਪਈਆਂ ਜੀ ਚਾਨਣੀਆਂ ਲੱਗਣ। 2-3 ਦਿਨ ਤੋਂ ਦੁਪਹਿਰ ਨੂੰ ਬੜਾ ਹੁੰਮ ਜਿਹਾ ਹੋ ਜਾਂਦਾ ਹੈ, ਜਿੱਦਾਂ ਕਾਫੀ ਗਰਮੀ ਹੋ ਜਾਂਦੀ ਆ। ਇਸ ਵੇਲੇ ਤਾਂ ਬਹੁਤ ਠੰਡਾ ਹੁੰਦਾ ਆ, ਜਾਣੀ ਉਨੀ ਠੰਡ ਵੀ ਨਹੀਂ ਹੈਗੀ, ਜਾਣੀ ਵਧੀਆ ਮੌਸਮ ਹੁੰਦਾ ਸਵੇਰੇ ਸਵੇਰੇ। ਦੁਪਹਿਰ ਨੂੰ ਆ ਕੇ ਫਿਰ ਗਰਮੀ ਹੋ ਜਾਂਦੀ ਆ, 5 ਕੁ ਵਜੇ ਤੱਕ ਫਿਰ ਗਰਮੀ ਜਿਹੀ ਰਹਿੰਦੀ ਆ। 5 ਵੱਜ ਗਏ ਪੂਰੇ। ਉੱਪਰ ਜਿਹੜੀਆਂ ਹਨਾ ਫਿਰ ਉਹ ਘੜੀ ਦੇ ਵਿੱਚ ਇੱਕ ਇੱਕ ਘੰਟੇ ਬਾਅਦ ਘੰਟੀਆਂ ਵੱਜਦੀਆਂ। ਤੇ 5 ਵਜੇ ਵਾਲੀਆਂ ਹੁਣ ਵੱਜੀਆਂ ਜੀ। 5 ਵੱਜ ਗਏ ਆ ਸਵੇਰ ਦੇ। ਸੰਗਤਾਂ ਵੀ ਜੁੜਨ ਲੱਗ ਪਈਆਂ ਆ। ਰਾਜਾ ਬਲੀ ਕਰੋ ਜੀ ਭਲੀ, ਰਾਜਾ ਹੀ ਰਾਜਾ।
ਫਰੀਦਾ ਤਦ ਜੀਵੜ ਹੈ ਨਾਹੀ ਕੋ, ਸਭ ਜਗ ਡਿਠਾ ਅੰਡਾ। ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖਣਾ ਲੇਖ। ਆਪਨੜੇ ਗਰੀਬਾਨ ਮਹਿ, ਸਿਰ ਦੀਵਾਨ ਕਰ ਦੇ। ਫਰੀਦਾ ਜੋ ਤੈ ਮਾਰਨ ਮੁਕੀਆ, ਤਿਨਾ ਨਾ ਮਾਰੇ ਕੁਮ। ਆਪਨੜੇ ਕਰ ਜਾਈਐ, ਪੈ ਤਿਨਾ ਦੇ ਚੁੰਮ। ਫਰੀਦਾ ਜਾ ਤਉ ਖੱਟਣ ਵੇਲ, ਤਾਂ ਤੂੰ ਰਤਾ ਤੁਧੀ ਸਾਈਂ ਲੋੜ ਹੈ ਸਭ।
ਜੈ ਰਾਜਾ।
ਚਾਹ ਦੇ ਲੰਗਰ ਛਕੀਏ ਜੀ ਪਹਿਲਾਂ ਤਾਂ ਹੁਣ ਕਰਕੇ, ਪਿਛਲੇ ਦੋ ਐਤਵਾਰ ਤੋਂ ਨਹੀਂ ਛਕ ਹੋਇਆ। ਪਿਛਲੀ ਵਾਰ ਆਪਾਂ ਉੱਦਾਂ ਹੀ ਲੇਟ ਹੋ ਗਏ ਸੀਗੇ, ਲੇਟ ਹੀ ਆਏ ਸੀਗੇ। ਉਸ ਤੋਂ ਪਿਛਲੀ ਵਾਰ ਫਿਰ ਮੈਂ ਉੱਥੇ ਭਰਮ ਮਜਾਰੇ ਜਾ ਕੇ ਵੀਡੀਓ the and ਕਰਨਾ ਸੀਗਾ, ਤਾਂ ਕਰਕੇ ਫਿਰ ਉੱਥੇ ਛਕੀ ਸੀ ਚਾਹ। ਚਲੋ, ਹੈਗੀ ਤਾਂ ਰਾਜਾ ਸਾਹਿਬ ਦੀ ਆ ਸਾਰੇ ਪਾਸੇ, ਪਰ ਅੱਜ ਹੁਣ ਨਾਲ ਦਾ ਕਹਿੰਦਾ ਇੱਥੇ ਹੀ ਛਕ ਕੇ ਜਾਣਾ ਆ। ਜਿੱਦਾਂ ਮੈਂ ਅੱਗੇ ਵੀ ਦੱਸਿਆ ਹੀ ਸੀ, ਜਿਹੜੇ ਘਰੋਂ ਦੁੱਧ ਲੈ ਕੇ ਆਉਂਦੇ ਆ, ਉਹ ਪ੍ਰਸ਼ਾਦ ਦੇ ਤੌਰ ਤੇ ਘਰ ਨੂੰ ਚਾਹ ਲਿਜਾ ਸਕਦੇ ਆ, ਕੋਈ ਹੋਰ ਵੀ ਲਿਜਾ ਸਕਦਾ ਸਵੇਰੇ ਸਵੇਰੇ ਕਰਕੇ। ਰਾਜੇ ਦੇ ਦਰਬਾਰ 'ਚ ਲੰਗਰ 24 ਘੰਟੇ ਖੁੱਲ੍ਹੇ ਹੀ ਆ ਜੀ। ਲੱਗ ਚੱਲੀਆਂ ਜੀ ਚਾਨਣੀਆਂ ਕਨੱਤ। ਬਾਕੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਵੀ ਆ ਰਿਹਾ ਆ, ਸਾਰੀਆਂ ਸੰਗਤਾਂ ਨੂੰ ਉਹ ਵੀ ਲੱਖ ਲੱਖ ਵਧਾਈ ਹੋਵੇ ਜੀ। ਰਾਜਾ ਸਾਹਿਬ ਸਾਰਿਆਂ ਤੇ ਭਲੀ ਕਰਨ। ਸਾਰੇ ਵੀਡੀਓ ਜਿੰਨੇ ਵੀ ਦੇਖ ਰਹੇ ਆ, ਉਹਨਾਂ ਦੀਆਂ ਆਪਣੇ ਦਰ ਤੇ ਹਾਜ਼ਰੀਆਂ ਪ੍ਰਵਾਨ ਕਰਨ। ਤੇ ਮਿਲਾਂਗੇ ਜੀ ਆਪਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਜੈ ਰਾਜਾ ਸਾਹਿਬ ਜੀ ਦੀ।